ਤੇ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਸਕਾਰਪੀਓ ਗੱਡੀ ਦੇ ਉੱਪਰ ਕੁਝ ਬੰਦੇ ਜਿਹੜੇ ਹੈਗੇ ਇੱਕ ਨੌਜਵਾਨ ਨੂੰ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਨੇ, ਚੱਕ ਕੇ ਲੈ ਗਏ। ਸੋ ਉਸ ਸੰਬੰਧੀ ਅਸੀਂ ਵਾ- ਮੌਕੇ ਦੇ ਉੱਪਰ ਹੀ ਅ, ਅ, ਸਾਡੀ ਉਹ ਸਾਰੀ ਟੀਮਸ ਪਹੁੰਚ ਗਈਆਂ ਸੀਗੀਆਂ ਤੇ ਅਸੀਂ ਵੱਖ-ਵੱਖ ਜਿਹੜੇ ਐਂਗਲਾਂ ਤੋਂ ਜਾਂਚ ਸ਼ੁਰੂ ਕਰ ਦਿੱਤੀ ਸੀਗੀ। ਪ੍ਰੀਲਿਮਿਨਰੀ ਜਿਹੜੀ ਜਾਂਚ ਸੀਗੀ, ਉਹਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਇਹ ਲੜਕਾ ਸੀਗਾ ਮਨਪ੍ਰੀਤ, ਇਹ ਨਸ਼ਾ ਜਿਹੜਾ ਕਰਨ ਦਾ ਆਦੀ ਸੀਗਾ ਤੇ ਜਿਹੜੇ ਇਹਦੇ ਘਰ ਵਾਲਿਆਂ ਨੇ ਜਿਹੜਾ ਹੈਗਾ ਨਸ਼ਾ ਛੁਡਾਊ ਕੇਂਦਰ ਸੈਂਟਰ ਦੇ ਵਿੱਚ ਜਿਹੜਾ ਹੈਗਾ ਮਲੋਟ ਸ਼ਾਇਦ ਕੋਈ ਦੱਸ ਰਹੇ ਆ, ਉੱਥੇ ਇਹਨੂੰ ਭੇਜਿਆ ਭੇਜਿਆ ਹੈ ਉੱਥੇ ਅੱਜ, ਕਿਉਂਕਿ ਇਹ ਮਤਲਬ ਡਰੱਗ ਐਡਿਕਟ ਸੀਗਾ ਤੇ ਇਹ ਪਿੰਡ ਬੇਸਿਕਲੀ ਕੋਟ ਭਾਰੇ ਦਾ ਹੈਗਾ, ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜਾ ਆਇਆ ਹੈ। ਬਾਕੀ ਜਿਹੜੀ ਹੈਗੀ ਫਰਦਰ ਇਸ ਨੂੰ ਅਸੀਂ ਕਲੀਅਰ ਕਰ ਲਾਂਗੇ।
ਕੋਈ ਫਾਇਰਿੰਗ ਵਗੈਰਾ ਹੋਈ ਹੋਈ, ਗੋਲੀਬਾਰੀ ਚੱਲੀ?
ਨਹੀਂ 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 ਬਿਲਕੁਲ ਨਹੀਂ, ਫਾਇਰਿੰਗ ਵਾਲਾ ਇਹਦੇ ਵਿੱਚ ਕੋਈ ਐਂਗਲ ਸਾਹਮਣੇ ਨਹੀਂ ਆਇਆ। ਉਹ ਜਿਹੜੇ ਹੈਗੇ ਨੇ, ਜੋ ਮੁੱਢਲੀ ਜਾਂਚ ਤੋਂ ਇਹੀ ਨਿਕਲ ਕੇ ਆਇਆ ਕਿ ਉਹ ਮੁੰਡਾ ਜਿਹੜਾ ਸੀਗਾ ਉਹ ਨਸ਼ਾ ਕਰਦਾ ਸੀਗਾ ਤੇ ਉਹਦੇ ਘਰ ਵਾਲਿਆਂ ਨੇ ਉਹਨੂੰ ਸੈਂਟਰ ਦੇ ਵਿੱਚ ਭੇਜਿਆ। ਚਾਰ ਪੰਜ ਵਿਅਕਤੀ ਸੀਗੇ ਨਾਲ, ਉਹਨਾਂ ਦਾ ਜਿਹੜਾ ਸ਼ਾਇਦ ਬ੍ਰਦਰ ਵੀ ਸੀਗਾ ਨਾਲ। ਉਹ ਨਸ਼ਾ ਛੁਡਾਊ ਕੇਂਦਰ ਵਿੱਚ ਲੈ ਕੇ ਆਏ ਗਏ ਸੀ, ਅਹ ਗਏ ਗਏ ਸੀਗੇ, ਬਟ ਉਹਨਾਂ ਅਸੀਂ ਉਹਨਾਂ ਨੇ ਇੱਕ ਵਾਰੀ ਕਹਿਤਾ ਵੀ ਤੁਸੀਂ ਇੱਕ ਵਾਰੀ ਥਾਣੇ ਆ ਕੇ ਸਾਨੂੰ ਕਲੀਅਰ ਕਰ ਦਿਓ। ਜੇ ਕਲੀਅਰ ਹੋ ਜਾਂਦਾ ਤਾਂ that then it's
sir, ਇੱਕ ਕਿਡਨੈਪ ਕਿੱਥੇ ਕੀਤਾ ਗਿਆ ਸੀ?
ਇਹ ਜਿਹੜਾ ਸਿਵਲ ਲਾਈਨ ਕਲੱਬ ਦੇ ਪਿਛਲੇ ਪਾਸੇ ਜਿਹੜਾ ਹੈਗਾ ਉਹਨੂੰ ਚੱਕਿਆ ਸੀਗਾ।
ਕਿੰਨਾ ਟਾਈਮ ਟ੍ਰੇਸ ਕਰਨ ਤੇ ਲੱਗ ਗਿਆ ਤੁਹਾਨੂੰ ਇਸ?
ਵਿਦਿਨ ਵਨ ਆਵਰ ਦੇ ਵਿੱਚ ਜਿਹੜਾ ਹੈਗਾ ਸੀ ਕਲੀਅਰ ਕਰ ਲਿਆ ਸਾਰਾ ਮਾਮਲਾ।